Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਖਬਰ ਅੱਜ ਫੇਰ ਹਾਈ ਕੋਰਟ ਤੋਂ। ਚੰਡੀਗੜ੍ਹ ਪੁਲਿਸ ਜਿਹੜਾ ਪਰਚਾ ਦਰਜ ਕਰਵਾਇਆ ਸੀ ਐਗਜ਼ੈਕਟਿਵ ਕਮੇਟੀ ਬਾਰ ਐਸੋਸੀਏਸ਼ਨ ਨੇ, ਉਸ ਨੂੰ ਕੈਂਸਲ ਕਰਨ ਵੱਲ ਵਧ ਰਹੀ ਹੈ। F I R number ਅੱਸੀ ਡੇਟਡ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ। ਜਿਹੜੇ ਸ਼ਿਕਾਇਤਕਰਤਾ ਸੀਗੇ ਦੋ, ਉਹਨਾਂ ਦੇ ਬਿਆਨ ਦੇ ਵਿੱਚ ਕਾਠ ਲੱਭੀ ਗਈ ਹੈ, ਯਾਨੀ ਕਿ ਘਾਟ ਲੱਭੀ ਗਈ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਦਾ ਮੰਨਣਾ ਹੈ ਕਿ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਕਿ ਬੈਪਟਾਈਜ਼ਡ ਯਾਨੀ ਕਿ ਅੰਮ੍ਰਿਤਧਾਰੀ ਵਕੀਲ ਸਿਮਰਨਜੀਤ ਸਿੰਘ ਬਲਾਸੀ ਹਥਿਆਰ ਲੈ ਕੇ, ਯਾਨੀ ਕਿ ਕਿਰਪਾਨ ਲੈ ਕੇ ਉਹ ਹਾਈ ਕੋਰਟ ਦੇ ਹਦੂਦ ਦੇ ਅੰਦਰ ਵੜਿਆ ਤੇ ਉਹਨੇ ਕਿਸੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਚੰਡੀਗੜ੍ਹ ਪੁਲਿਸ ਦੇ ਸੂਤਰਾਂ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਉਹਨਾਂ ਸਾਰੇ ਸੀਸੀਟੀਵੀ ਕੈਮਰਾਜ਼ ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ ਜਿੱਥੋਂ ਇਹ ਗੱਲ ਸਾਬਤ ਹੋ ਸਕੇ, ਜੇ ਇਹ ਸੱਚੀ ਹੈ ਕਿ advocate ਬਲਾਸੀ ਨੰਗੀ ਕਿਰਪਾਨ ਲੈ ਕੇ ਵਕੀਲਾਂ ਦੇ ਵੱਲ ਧਮਕੀ ਦਿੰਦਾ ਹੋਇਆ ਵਧਿਆ। ਹਜੇ ਤੱਕ ਜੋ ਜਾਣਕਾਰੀ ਚੰਡੀਗੜ੍ਹ ਪੁਲਿਸ ਨੂੰ ਮਿਲੀ ਹੈ ਉਹ ਇਹ ਹੈ ਕਿ ਬਿਆਨ ਸ਼ਿਕਾਇਤਕਰਤਾ ਨੇ ਜਿਹੜਾ ਦਰਜ ਕਰਾਇਆ ਉਹ ਸਹੀ ਨਹੀਂ ਸੀ, ਯਾਨੀ ਕਿ ਉਹ ਇੱਕ ਤਰ੍ਹਾਂ ਨਾਲ ਝੂਠ ਸੀ, ਉਹ ਪੂਰਾ ਸੱਚ ਨਹੀਂ ਸੀ। ਚੰਡੀਗੜ੍ਹ ਪੁਲਿਸ ਦਾ ਇਹ ਵੀ ਮੰਨਣਾ ਹੈ ਕਿ ਧਾਰਾ ਤਿੰਨ ਸੌ ਸੱਤ ਲਵਾਉਣੀ ਜਾਂ ਲਾਉਣੀ, ਜਿਹਦੇ ਵਿੱਚ ਅਟੈਂਪਟ ਟੂ ਮਰਡਰ ਕਿਹਾ ਜਾਂਦਾ ਹੈ, ਉਹ ਵੀ ਜ਼ਿਆਦਤੀ ਸੀ। ਉਹਦੇ ਬਾਰੇ ਜਦੋਂ ਕੈਂਸਲੇਸ਼ਨ ਰਿਪੋਰਟ ਦਾਇਰ ਕੀਤੀ ਜਾਏਗੀ, ਅਦਾਲਤ ਨੂੰ ਸਿਫਾਰਿਸ਼ ਕੀਤੀ ਜਾਏਗੀ ਕਿ ਇਹ ਧਾਰਾ ਨਹੀਂ ਲੱਗ ਸਕਦੀ, ਇਹਨੂੰ ਖਾਰਜ ਕੀਤਾ ਜਾਏ। ਪਰ ਚੰਡੀਗੜ੍ਹ ਪੁਲਿਸ ਦੇ ਕੋਲ ਆਪਣੇ ਕੋਲ ਨਿੱਜੀ ਤੌਰ ਤੇ ਇਸ ਧਾਰਾ ਨੂੰ ਤੋੜਨ ਦਾ ਹੱਕ ਜਾਂ ਰਾਈਟ ਨਹੀਂ ਹੈਗਾ, ਕਿਉਂਕਿ ਇਹ ਉਹ ਧਾਰਾ ਹੈ ਜਿਹੜੀ ਕਿ ਪੁਲਿਸ ਤੋੜ ਨਹੀਂ ਸਕਦੀ, ਇਹ ਅਦਾਲਤ ਹੀ ਤੋੜ ਸਕਦੀ ਹੈ। ਜਦੋਂ ਕੈਂਸਲੇਸ਼ਨ ਰਿਪੋਰਟ ਜਾਊਗੀ, ਉਹਦੇ ਵਿੱਚ ਆਟੋਮੈਟਿਕਲੀ ਜਦੋਂ ਪਰਚਾ ਹੀ ਕੈਂਸਲ ਹੋ ਜੂ, ਫਿਰ ਤਿੰਨ ਸੌ ਸੱਤ ਜਾਂ ਹੋਰ ਧਾਰਾਵਾਂ ਲੱਗੀਆਂ ਹੋਣ ਜਾਂ ਨਾ ਲੱਗੀਆਂ ਹੋਣ, ਉਹ ਮਾਇਨਾ ਨਹੀਂ ਰੱਖਦਾ। ਸਾਨੂੰ ਕਈ ਵਕੀਲ ਸਾਹਿਬਾਨ ਨੇ ਸੰਪਰਕ ਕੀਤਾ ਅਤੇ ਕਿਹਾ ਕਿ ਜਿਹੜੀ ਵੀਡੀਓ ਸਰਕੂਲੇਟ ਕੀਤੀ ਗਈ ਜਿਸ ਦੇ ਵਿੱਚ advocate ਸਿਮਰਨਜੀਤ ਸਿੰਘ ਬਲਾਸੀ ਮੋਢੇ ਤੇ ਕਿਰਪਾਨ ਰੱਖ ਕੇ ਜਾਂਦਾ ਹੋਇਆ ਦਿਖਾਇਆ ਗਿਆ, ਉਹ ਸਤਾਰਾਂ ਤਰੀਕ ਤੋਂ ਇੱਕ ਦਿਨ ਪਹਿਲਾਂ ਦੀ ਸੀ, ਯਾਨੀ ਕਿ ਸੋਲਾਂ ਸਤੰਬਰ ਦੀ ਸੀ, ਤੇ police ਨੇ ਵੀ ਤਸਦੀਕ ਕਰ ਦਿੱਤਾ ਕਿ ਉਹ ਸਤਾਰਾਂ ਤਰੀਕ ਦੀ ਵੀਡੀਓ ਨਹੀਂ ਸੀ। ਹਮੇਸ਼ਾ ਸਿਮਰਨਜੀਤ ਸਿੰਘ ਬਲਾਸੀ ਆਪਣੀ ਕਿਰਪਾਨ, ਯਾਨੀ ਕਿ ਜਿਹੜੀ ਪੂਰੀ ਹੁੰਦੀ ਹੈ ਸਾਈਜ਼ ਦੀ, ਉਹ ਗੇਟ ਨੰਬਰ ਚਾਰ ਤੇ ਸਿਕਿਉਰਿਟੀ ਵਾਲਿਆਂ ਕੋਲ ਜਮ੍ਹਾਂ ਕਰਵਾ ਕੇ ਜਾਂਦਾ ਰਿਹਾ। ਹਾਂ, ਉਹ ਆਪਣਾ ਤੀਰ ਵਗੈਰਾ ਨਾਲ ਲੈ ਕੇ ਜਾਂਦਾ ਜ਼ਰੂਰ ਸੀ। ਸੋ ਇਹ ਸਾਰੀਆਂ ਗੱਲਾਂ ਚੰਡੀਗੜ੍ਹ police ਨੇ ਤਕਰੀਬਨ ਤਕਰੀਬਨ ਤਸਦੀਕ ਕਰ ਰਹੀਆਂ ਕਰ ਲਈਆਂ ਤੇ ਜਿਹੜੀ ਹੈਗੀ ਆ ਸੀਸੀਟੀਵੀ ਦੀ ਫੁਟੇਜ ਉਹ ਹੁਣ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਬਾਰ ਐਸੋਸੀਏਸ਼ਨ ਦੀ ਐਗਜ਼ੈਕਟਿਵ ਨੇ ਇੱਕ ਮਤਾ ਪਾਸ ਕੀਤਾ। ਉਸ ਮਤੇ ਦੇ ਵਿੱਚ ਇਸ ਵਿਵਾਦ ਨੂੰ ਖਤਮ ਕਰਨ ਦੀ ਗੱਲ ਕਹੀ ਗਈ ਹੈ ਸਰਬਸੰਮਤੀ ਦੇ ਨਾਲ। ਇਸ ਕੰਪਰੋਮਾਈਜ਼ ਨੂੰ ਕਰਵਾਉਣ ਦੇ ਵਿੱਚ ਅੱਗੇ ਆਏ advocate ਨਵਕਿਰਨ ਸਿੰਘ ਤੇ ਸੀਨੀਅਰ advocate ਅਤੁਲ ਲਖਨਪਾਲ, ਉਹਨਾਂ ਦੇ ਦਖਲ ਨਾਲ ਇਹ ਸਮਝੌਤਾ ਹੋਇਆ। ਆ ਤੁਸੀਂ ਸਕਰੀਨ ਤੇ ਚਿੱਠੀ ਵੇਖੋ ਤੇ ਬਾਰ ਐਸੋਸੀਏਸ਼ਨ ਵੱਲੋਂ ਜਾਰੀ ਕੀਤਾ ਗਿਆ ਬਿਆਨ ਦੇਖੋ। ਇਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਬਲਾਸੀ ਦੀ ਮਾਤਾ ਬਲਵਿੰਦਰ ਕੌਰ ਤੇ ਉਹਨਾਂ ਦੇ ਮਾਮਾ ਜੀ ਤੇ ਕੁਝ ਹੋਰ ਰਿਸ਼ਤੇਦਾਰ ਉਹ ਹਾਈ ਕੋਰਟ ਵੀ ਆਏ, ਉਹਨਾਂ ਨੇ ਇੱਕ ਲਿਖਤੀ ਪੱਤਰ ਵੀ ਦਿੱਤਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੂੰ। ਆਹ ਸਕਰੀਨ ਤੇ ਉਹ ਪੱਤਰ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਕਿ ਇਸ ਵਿਵਾਦ ਨੂੰ ਕਿਰਪਾ ਕਰਕੇ ਖਤਮ ਕਰਾਇਆ ਜਾਏ ਅਤੇ ਮੇਰੇ ਬੇਟੇ ਨੂੰ ਮਾਤਾ ਜੀ ਨੇ ਕਿਹਾ ਛੁਡਵਾਇਆ ਜਾਏ। ਤੇ ਨਾਲ ਉਹਨਾਂ ਨੇ ਡਾਕਟਰ ਦੀਆਂ ਕੁਝ ਪ੍ਰੈਸਕ੍ਰਿਪਸ਼ਨ ਸਲਿੱਪਸ ਲਾਈਆਂ, ਯਾਨੀ ਕਿ ਸਾਈਕੈਟਰਿਸਟ ਦੀਆਂ, ਜਿਹੜਾ ਦਿਮਾਗੀ ਬਿਮਾਰੀਆਂ ਦਾ ਇਲਾਜ ਕਰਨ ਵਾਲਾ ਡਾਕਟਰ ਹੁੰਦਾ, ਉਹਦੀਆਂ ਕੁਝ ਪ੍ਰੈਸਕ੍ਰਿਪਸ਼ਨ ਸਲਿੱਪਸ ਯਾਨੀ ਕਿ ਰਸੀਦਾਂ ਲਾਈਆਂ ਜਿਨ੍ਹਾਂ ਤੇ ਦਵਾਈ ਉਹਦੀ ਲਿਖੀ ਹੋਈ ਆ। ਤੇ ਇਹੀ ਉਹਦੇ ਮਾਤਾ ਜੀ ਨੇ ਉਸ ਵੀਡੀਓ ਦੇ ਵਿੱਚ ਪਹਿਲਾਂ ਜਿਹੜੀ ਜਾਰੀ ਕੀਤੀ ਉਹਦੇ ਵਿੱਚ ਇਹ ਕਿਹਾ ਸੀ ਕਿ ਬਲਾਸੀ ਸਿਮਰਨਜੀਤ ਸਿੰਘ ਸਥਿਰ ਮਨ ਦਾ, ਦਿਮਾਗ ਦਾ ਨਹੀਂ, ਅਸਥਿਰ ਹੈ, ਅਨਸਟੇਬਲ ਹੈ। ਸੋ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਸ਼ਿਕਾਇਤਕਰਤਾ ਸੀ, ਉਹਨਾਂ ਨੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਬਿਆਨ ਦਿੱਤਾ ਕਿ ਅਸੀਂ ਕੋਈ ਆਪਣੀ ਸ਼ਿਕਾਇਤ ਤੇ ਕਾਰਵਾਈ ਨਹੀਂ ਅੱਗੇ ਕਰਾਉਣਾ ਚਾਹੁੰਦੇ, ਸਾਨੂੰ ਜ਼ਮਾਨਤ ਜੇ ਦੇ ਦਿੱਤੀ ਜਾਏ advocate ਸਿਮਰਨਜੀਤ ਸਿੰਘ ਨੂੰ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਉਹਦੇ ਫਲਸਰੂਪ ਜ਼ਮਾਨਤ ਹੋ ਗਈ। ਪਰ ਅੱਜ ਅਸੀਂ ਜਦੋਂ ਚੈੱਕ ਕੀਤਾ ਦੁਪਹਿਰੇ, ਤਾਂ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਦਾ ਇਹ ਹੁਕਮ ਈ ਕੋਰਟਸ ਵੈਬਸਾਈਟ ਦੇ ਉੱਤੇ ਅਪਲੋਡ ਨਹੀਂ ਸੀ ਹੋਇਆ। ਜਦੋਂ ਉਹ ਆਦੇਸ਼ ਸਾਨੂੰ ਮਿਲ ਜਾਏਗਾ, ਉਹਦੇ ਵਿਸਤਾਰ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਤੁਹਾਨੂੰ ਦੱਸਦੇ ਹਾਂ ਕਿ ਚੰਡੀਗੜ੍ਹ ਪੁਲਿਸ ਦੇ ਸੂਤਰਾਂ ਮੁਤਾਬਕ, ਜਿਵੇਂ ਅਸੀਂ ਪਹਿਲਾਂ ਖਬਰ ਦੇ ਚੁੱਕੇ ਹਾਂ, advocate ਰਵਨੀਤ ਕੌਰ ਦੇ ਵਿਰੁੱਧ ਕੋਈ ਇਹੋ ਜਿਹਾ ਐਵੀਡੈਂਸ, ਸਬੂਤ ਮੌਸੂਲ ਨਹੀਂ ਹੋਇਆ ਜਿਹਦੇ ਤਹਿਤ ਉਸ ਦੀ ਗ੍ਰਿਫਤਾਰੀ ਕੀਤੀ ਜਾ ਸਕੇ ਜਾਂ ਉਸ ਤੇ ਕੋਈ ਕਾਰਵਾਈ ਕੀਤੀ ਜਾ ਸਕੇ। ਸਾਨੂੰ ਰਵਨੀਤ ਕੌਰ ਦਾ ਅਜੇ ਤੱਕ ਕੋਈ ਸੁਨੇਹਾ ਜਾਂ ਉਹਨਾਂ ਦੇ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ, ਪਰ ਇੱਕ ਇਹ ਚੀਜ਼ ਪਤਾ ਲੱਗੀ ਕਿ ਇੱਕ ਸੀਨੀਅਰ advocate ਨੇ ਸਾਨੂੰ ਦੱਸਿਆ ਕਿ advocate ਰਵਨੀਤ ਕੌਰ ਜਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰਦੀ ਹੈ, ਉਹ ਵਾਜਬ ਨਹੀਂ। ਉਹਨਾਂ ਨੇ ਆਪਣੀ ਇੱਕ ਗੱਲ ਦੱਸੀ ਜਦੋਂ ਉਹ ਮੌਜੂਦ ਸੀ। ਕਹਿੰਦੇ ਜੀ ਇੱਕ ਦਿਨ ਸਿਕਿਉਰਿਟੀ ਵਾਲਿਆਂ ਨੇ advocate ਰਵਨੀਤ ਕੌਰ ਨੂੰ ਬਾਰ ਰੂਮ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ, ਤਾਂ ਮੈਂ ਉੱਥੇ ਸੀ, ਲੰਘ ਰਿਹਾ ਸੀ, ਮੈਂ ਰੁਕਿਆ ਤੇ ਮੈਂ ਸਿਕਿਉਰਿਟੀ ਵਾਲਿਆਂ ਨੂੰ ਕਿਹਾ ਕਿ ਇਹ ਮੈਡਮ ਵਕੀਲ ਨੇ, ਭਾਵੇਂ ਇਹ ਬਾਰ ਦੇ ਮੈਂਬਰ ਨਹੀਂ, ਕਿਉਂਕਿ ਸਿਕਿਉਰਿਟੀ ਵਾਲਿਆਂ ਨੇ ਕਿਹਾ ਜੀ ਇਹ ਬਾਰ ਐਸੋਸੀਏਸ਼ਨ ਦੇ ਮੈਂਬਰ ਨਹੀਂ ਹੈਗੇ, ਇਸ ਕਰਕੇ ਇਹਨਾਂ ਨੂੰ ਅੰਦਰ ਦਾਖਲ ਨਹੀਂ ਕੀਤਾ ਜਾ ਸਕਦਾ। ਪਰ ਉਸ ਸੀਨੀਅਰ advocate ਨੇ ਦਖਲ ਦੇ ਕੇ ਇਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਦਵਾਈ। ਉਹਨਾਂ ਦਾ ਮੁਤਾਬਕ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਕੋਈ ਆਪਣਾ ਕੇਸ ਵੀ ਲੱਗਿਆ ਹੋ ਸਕਦਾ ਜਿਹਦੇ ਵਿੱਚ ਇਹ ਪਰਸਨਲੀ ਅਪੀਅਰ ਹੋਣਾ ਚਾਹੁੰਦੇ ਹੋਣ। ਤੁਸੀਂ ਕਿਸੇ ਵਕੀਲ ਨੂੰ ਇਸ ਤਰ੍ਹਾਂ ਗੇਟ ਤੇ ਨਹੀਂ ਰੋਕ ਸਕਦੇ। ਪਰ ਅਗਲੀ ਗੱਲ ਸੁਣਨ ਵਾਲੀ ਹੈ। ਕਹਿੰਦੇ ਜੀ ਨਾਲ ਦੀ ਨਾਲ ਹੀ ਇਸ ਵਕੀਲ ਮੈਡਮ ਨੇ ਇਲਜ਼ਾਮ ਲਾਤਾ ਸਿਕਿਉਰਿਟੀ ਵਾਲਿਆਂ ਤੇ ਕਿ ਇਹਨਾਂ ਨੇ ਮੇਰੇ ਨਾਲ ਛੇੜਛਾੜ ਕੀਤੀ ਹੈ। ਮੋਲੈਸਟੇਸ਼ਨ ਸ਼ਬਦ ਇਹਨੂੰ ਕਹਿੰਦੇ ਅੰਗਰੇਜ਼ੀ 'ਚ, ਮੇਰੇ ਨਾਲ ਛੇੜਛਾੜ ਕੀਤੀ ਹੈ, ਕਿਉਂਕਿ ਸਿਕਿਉਰਿਟੀ ਵਾਲੇ ਸਾਰੇ ਮਰਦ ਸੀ। ਇਹ ਉਹਨਾਂ ਨੇ ਆਪਣੀ ਹੱਡ ਬੀਤੀ ਜਾਂ ਜਿਹੜੀ ਚੀਜ਼ ਉਹਨਾਂ ਦੀਆਂ ਅੱਖਾਂ ਸਾਹਮਣੇ ਵਾਪਰੀ, ਇਹ ਉਹਨਾਂ ਨੇ ਦੱਸੀ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ advocate ਸਿਮਰਨਜੀਤ ਬਲਾਸੀ ਦਾ ਕੋਈ ਕਸੂਰ ਨਹੀਂ ਸੀ, ਦਰਅਸਲ ਉਹਦੇ ਨਾਲ ਕੁੱਟ ਮਾਰ ਜਿਹੜੀ ਹੋਈ ਉਹ ਨਿੰਦਣਯੋਗ ਹੈ।
ਇੱਕ ਸਿੰਗਲ ਬੰਦੇ ਨੂੰ, ਇਕੱਲੇ ਬੰਦੇ ਨੂੰ ਇੰਨੇ ਵਕੀਲ ਕੁੱਟਣ ਨੂੰ ਪੈ ਜਾਣ ਤੇ ਉਹ ਨਿੰਦਣਯੋਗ ਹੈ, ਦੁਖਦਾਈ ਹੈ। ਇਸੇ ਸੰਦਰਭ ਦੇ ਵਿੱਚ ਜਿਹੜਾ ਗੈਂਗਸਟਰ ਡੋਨੀ ਬੱਲ, ਉਹਦੀ ਧਮਕੀ ਦਾ ਮਾਮਲਾ ਵੀ ਤੁਹਾਨੂੰ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ ਉਹਨੇ ਬਾਰ ਦੇ ਸਕੱਤਰ ਗਗਨਦੀਪ ਜੰਮੂ ਨੂੰ ਵੌਇਸ ਨੋਟ, ਵੌਇਸ ਮੈਸੇਜ ਭੇਜ ਕੇ ਧਮਕੀ ਦਿੱਤੀ ਸੀ ਕਿ ਤੈਨੂੰ ਅਸੀਂ ਘਰ ਅੰਦਰ ਵੜ ਕੇ ਮਾਰਾਂਗੇ। ਮੇਰਾ ਖਿਆਲ ਹੈ ਕਿ ਹੁਣ ਸਾਰਾ ਵਿਵਾਦ ਨਜਿੱਠਿਆ ਗਿਆ ਔਰ ਜਿਹੜਾ ਚੀਫ ਜਸਟਿਸ ਸਾਹਿਬ ਦੀ ਅਦਾਲਤ ਨੇ ਇਸ ਝਗੜੇ ਦਾ ਸੂਓ ਮੋਟੋ ਸੰਗਿਆਨ ਲਿਆ ਸੀ, ਨੋਟਿਸ ਲਿਆ ਸੀ, ਉਹਦੀ ਤਰੀਕ ਪੱਚੀ ਹੈ, ਯਾਨੀ ਕਿ ਇੱਕ ਦਿਨ ਛੱਡ ਕੇ ਉਹਦੀ ਤੇ ਗੱਲਬਾਤ ਹੋਏਗੀ, ਬਹਿਸ ਹੋਏਗੀ, ਉਹਦੇ ਵਿੱਚ ਐਗਜ਼ੈਕਟਿਵ ਦੇ ਲੋਕ ਵੀ ਹਾਜ਼ਰ ਹੋਣਗੇ ਤੇ ਰਵਨੀਤ ਕੌਰ ਨੂੰ ਵੀ ਮੌਕਾ ਮਿਲੇਗਾ ਬੋਲਣ ਦਾ ਤੇ ਸਿਮਰਨਜੀਤ ਸਿੰਘ ਬਲਾਸੀ ਨੂੰ ਵੀ ਮੌਕਾ ਮਿਲੇਗਾ ਬੋਲਣ ਦਾ। ਸੋ ਪੱਚੀ ਤਰੀਕ ਦਾ ਇੰਤਜ਼ਾਰ ਕਰਦੇ ਹਾਂ ਕਿ ਉਸ ਦਿਨ ਕੀ ਨਿਕਲ ਕੇ ਆਉਂਦਾ। ਤੇ ਇੱਥੇ ਕਰਦੇ ਹਾਂ ਜੀ ਖਬਰ ਦਾ ਅੰਤ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।